ਮੇਰੇ ਮੂਹਰੇ ਬੇਤੀ ਜਾਂਦੀ ਆ ਮੈਨੂੰ ਦੱਸੋ ਕਦ ਵਾਸਤੇ ਬੁਲਾਇਆ ਮੈਨੂੰ ਚਲੋ ਮੈਂ ਹੀ ਆ ਰਹੰਨੀ ਆ ਸੁਖਨੀਂਟੀ ਦਾ ਪੁੱਮੇ ਮਾਨੀ ਜੋ ਕਿੰਦਾਂ ਦਾ ਲੱਗਦਾ ਤੁਹਾਨੂੰ ਕਿੰਦਾਂ ਦਾ ਲੱਗਦਾ ਉਹਨੂੰ ਹਣ ਕਿਉਂ ਗਿਆ ਹੋਇਆ ਤੇ ਕੋ ਨਹੀਂ ਆ ਉਤਰਾ ਮੈਂ ਤਾਂ ਨਹੀਂ ਆ ਪੰਜਾਬੋਂ ਤੋਂ ਕਿੰਦਾਂ ਦਾ ਲੱਗਦਾ ਠੀਕ ਆ ਬੰਦਿਆ ਵਰਗਾ ਬੰਦਾ ਹੋਰ ਉਹਨੂੰ ਕਿਥੇ ਜਾ ਕੇ ਸੀ ਲੱਗਣਾ ਮੈਂ ਰਹਿੰਗੀ ਕਿਉਂ ਨਾ ਆ ਪੰਡਿੰਦਰ ਦਾਸ ਦਾ ਜੋਰ ਆ ਕੱਢ ਜੀ ਕਵਾੜਾ ਗੁਰਸੇਖਾ ਦੇ ਅੰਦਰ ਦੀ ਹੁੰਦਾ ਗੁਰਸੇਖਾ ਤੋਂ ਜਾਣਦੀ ਉਹਦੇ ਬਾਰੇ ਮੈਂ ਜਾਣਦਾ ਉਹ ਕੌਣ ਤੇ ਕੀ ਆ ਇੱਕ ਨੰਬਰ ਦਾ ਅਜਾਇਸ ਆਉ ਦਰ ਜਨੇ ਨੇ ਰੱਖਣ ਦਿੰਦਾ ਛਟਿਆ ਫੁੱਕਿਆ ਬੰਦਾ ਨਾ ਉਹਦੀ ਪੈਰੀ ਨਾ ਮਰਲਾ ਕਿਤੇ ਜ਼ਮੀਨ ਜਾਇਦਰ ਉਹਦੇ ਰੋਟੀ ਖਾਣ ਕਿੱਥੇ ਮਰਜੀ ਤੁਰਿਆ ਰਹਦਾ ਤੇ ਪੈਰੀ ਕਿ ਮੇਰੇ ਕੋਲ ਇੱਥੇ ਪਿਆਉ ਕੋਈ ਕੰਮ ਕਰਨ ਦੇ ਇਥੇ ਨਹੀਂ ਵੇਖੋ ਜੀ ਆਪਾਂ ਨੂੰ ਚੰਗਾ ਭਲਾ ਹੁਣ ਇੰਨੇ ਜਿਹੜਾ 6 ਮਹੀਨੇ ਹੋ ਇੱਥੇ ਰਹਿਣ ਲਿਆ ਵਾ ਆਪਾਂ ਵੀ ਨਹੀਂ ਆ ਲੱਗੇ ਹਰ ਚੀਜ਼ ਚਮਕਣ ਵਾਲੀ ਸੋਨਾ ਨਹੀਂ ਹੁੰਦਾ ਜਿਹਨੂੰ ਤੁਸੀਂ ਵੇਖਿਆ ਉਹਨੂੰ ਮੈਂ ਸਾਰਾ ਜਾਣਦਾ ਉਹਦੀ ਹਿਸਟਰੀ ਜਾਣਦਾ ਮੈਂ ਕੀ ਆ। ਆ ਗੱਲ ਹੁਣ ਕਰਤੀ ਦੁਬਾਰਾ ਨਾ ਕਰੋ। ਤੇਰੀ ਗੱਲ ਸੁਣ। ਜਿੰਦਗੀ ਤੋਂ ਤੁਹਾਨੂੰ ਦਵਾ ਦਿਆਂ। ਉਹਨੇ ਕਿੰਨਾ ਲੱਗਿਆ ਉਹ ਬਹਿ ਗਿਆ। ਬੱਸ ਹੁਣ ਤੇ ਚੰਗਾ ਬਣਾ। ਸਾਲੇ ਲੱਗੇ ਰਹਿੰਦਿਆਂ ਸਭ ਤੋਂ ਵੱਡੀ ਗੱਲ ਆ ਕਿ ਉਹਦੀ ਮਾਂ ਨੇ ਮੁੰਹੋਂ ਰਿਸ਼ਤਾ ਮੰਗਿਆ ਵਾ। ਆਖਰ ਆਪਾਂ ਕਿਤੇ ਨਾ ਕਿਤੇ ਕਰਨਾ ਤਾਂ। ਉਹ ਗਿਰਗਿਤ ਵੱਨੋਂ ਰੰਗਬਦਮ ਲਿਆ ਤਾਂ ਚੰਗਾ ਉਹਨ ਦਾ ਟੋਕ ਕਰਨ ਦਿਆ ਵਾ। ਚੰਗਾ ਉਹ ਹੈ ਨਹੀਂ ਆ। ਉਹਨੂੰ ਮੈਂ ਜਾਣਦਾ ਉਹਦੇ ਜਿਹੜੇ ਲਾਗਦੇ ਜਿਹੜੇ ਬਾੜ ਗਵਾਂਢ ਉਹਦੇ ਜਾ ਕੇ ਤੇ ਪੁੱਛਿਓ ਪਿੰਡ ਕਹਿੰਦੇ ਜਿਵੇਂ ਵੀ ਜਰੂਰੀ ਕਿਤਾ ਰਾਤ ਨੂੰ ਜਰੂਰੀ ਕਿਤਾ ਇਦਾਂ ਦਾ ਬੰਦਾ ਹੋ ਵਾ ਬੱਸ ਜੇ ਉਹ ਪੀਂਦਾ ਵੀ ਆ ਤੇ ਸਾਡੀ ਵੀ ਕੁੜੀ ਦਵਾਈ ਹੋਈ ਆ ਉਹ ਮਾਤਾ ਜੀ ਤੁਹਾਨੂੰ ਉਹਦੇ ਬਾਰੇ ਨਹੀਂ ਪਤਾ ਮੈਂ ਉਹਦੇ ਪਿੰਡ ਵੀ ਜਾ ਕੇ ਆਇਆ ਵਾਂ ਉਹਦੇ ਤਾਂ ਕਮਰੇ ਦਾ ਛੱਤ ਵੀ ਬਾਲਿਆਂ ਵਾਲੀ ਆ ਕੱਚੇ ਜਿਹੇ ਕਮਰੇ ਉਹਨਾਂ ਦੇ ਠੀਕ ਆ ਪੀ ਪੀ ਕੇ ਪਹਿਲਾਂ ਪਿਓ ਨੇ ਕੁਝ ਨਹੀਂ ਬਣਾਇਆ ਮੁੰਕੇ ਮੁੰਡੇ ਨੇ ਕੁਝ ਨਹੀਂ ਬਣਾਇਆ ਉਥੇ ਹੈ ਹੀ ਕੁਝ ਨਹੀਂ ਮਰਲਾ ਜਿਹੀ ਨਹੀਂ ਉਹਨਾਂ ਦੀ ਧੰਨਵਾਦ ਤੇ ਹੋਰ ਧੰਨਵਾਦ ਆ ਜੀ ਬਿਲਕੁਲ ਨਹੀਂਗਾ ਵੇਚ ਵਟ ਕੇ ਖਾਲਿਆ ਤੇ ਮੈਂ ਡਿਆ ਨੇ ਪਹਿਲਾਂ ਹੀ ਮੈਂ ਤੁਹਾਨੂੰ ਕਹਦਾ ਸਰ ਹੋਣਾ ਗੱਲ ਕਹਿ ਤੀਓ ਦੁਬਾਰਾ ਨਾ ਗੱਲ ਕਰਿਓ ਉਹ ਤੇ ਮੈਨੂੰ ਉਹਦੀ ਸਾਰੀ ਹਿੱਕਤੀ ਦਾ ਪਤਾ ਵਾ ਜਿੱਦਾਂ ਪਤਾ ਹੋਵੇ ਨਾ ਮੈਨੂੰ ਤੇ ਤੁਸੀਂ ਤੇ ਕੁੜੀ ਰੋੜ ਦੇਣੀ ਹੈ ਇਦਾਂ ਹੀ ਗੱਲਾਂ ਕਰਦੇ ਵੱਡੇ ਮਿਸਤੇ ਕਰਾਉਣ ਆਏ ਐ ਬਿਲਕੁਲ ਜਨਹਾਂ ਕੀ ਪਤਾ ਨਹੀਂ ਗੱਲ ਦੇ ਵੀ ਨਹੀਂ ਮੈਂ ਤਾਂ ਚੰਗੀਆਂ ਗੱਲਾਂ ਤੋਂ ਜੀ ਮੈਨੂੰ ਕੀ ਪਤਾ ਜੀ ਕਿ ਇਹਨਾਂ ਨੇ ਇਹ ਗੁੱਸਾ ਕਰ ਲੈਣਾ ਕੁੜੀ ਡੋਗਣ ਵਾਲੀ ਗੱਲ ਵਾ ਗੱਲ ਤੇ ਇਹਨਾਂ ਦੀ ਵੀ ਠੀਕ ਆ ਪਰ ਮੈਂ ਤਾਂ ਮੁੰਡਾ ਹੀ ਵੇਖਣਾ ਤੇ ਚਲੇ ਦਾੜੀ ਰੱਖੀ ਘੁਰਸੇ ਖਾ ਇੰਨਾ ਸੋਹਣਾ ਰੂਪ ਤੇ ਪੀਣੀਆ ਸ਼ਰਾਬਾਂ ਹਰ ਇੱਕ ਗੱਲ ਵਿਜੀ ਹੋਰ ਆ ਸ਼ੀਮੇ ਵਿੱਚ ਹੋਏ ਰਾਂ ਜਿਆ ਕੀ ਨਿਕਸ਼ਾ ਮੈਂਂ ਤੇ ਆਂ ਤੇਰੇ ਦੀ ਵੀ ਨਹੀਂ ਬੰਦਿਆਂ ਨੂੰ ਕੁਝ ਪਤਾ ਨਹੀਂ ਨਾ ਬੰਦਿਆਂ ਨੂੰ ਸਾਰਾ ਬਾਲ ਪਤਾ ਹੋਉ ਸਕਦਾ ਮੈਨੂੰ ਵੀ ਪਤਾ ਹੀ ਹੈ ਇਹ ਕਰਦਾ ਮੈਂ ਤਾਂ ਕਿ ਬੰਦ ਪਰ ਮਾਸੀ ਨੂੰ ਆਪ ਜਾ ਕੇ ਗੱਲ ਵੀ ਕਰਾਂ ਜੇ ਹੁਣ ਪੁੱਛਣਗੇ ਤਾਂ ਕੀ ਕਹੂੰਗੀ ਚਲੋ ਕੋਈ ਨਹੀਂ ਜੋ ਵੀ ਹੋਇਆ ਚੰਗਾ ਹੋਇਆ ਟਾਈਮ ਨਾ ਪਤਾ ਲੱਗ ਗਿਆ ਨਾ ਪਤਾ ਲੱਗਦਾ ਤੇ ਮੈਨੂੰ ਤੇ ਇਹ ਨਾ ਸਾਰੀ ਉਮਰ ਨਹੀਂ ਛੱਡਣਾ ਰੋਣ ਵਾਲੀ ਗੱਲ ਹੀ ਤੇ ਨੋ ਦਿੰਦਾ ਇੱਚ ਰੋਣ ਵਾਲੀ ਕਿਹੜੀ ਹਰਦਾ ਵੇ ਅਸੀਂ ਸਾਰੇ ਤੇਰਾ ਭਲਾ ਹੀ ਚਾਹੁੰਦੇ ਆਂ ਚੰਗਾ ਹੀ ਕਰਾਂਗੇ ਤੇਰਾ ਕੋਈ ਮਾਰਾ ਨਹੀਂ ਕਰਦੇ ਵੇ ਤੈਨੂੰ ਇਹ ਦਿੱਤਾ ਮਨਜ਼ੂਰੀ ਤੇ ਤੇਰੇ ਨਾਲੋਂ ਵੱਧ ਚਾਹ ਮੈਨੂੰ ਮੈਂ ਆਪ ਮਾਸੀ ਨਾਲ ਜਾ ਕੇ ਗੱਲ ਕਰਕੇ ਆਈ ਹਾਂ ਸਾਰਾ ਕੁਝ ਕੀਤਾ ਮੰਮੀ ਨੂੰ ਮਨਾਇਆ ਤੇ ਪਤਾ ਤਾਹ ਨੂੰ ਹੁਣ ਲੱਗਾ ਜਦੋਂ ਤੇਰੇ ਵੀ ਨਾ ਗੱਲ ਹੋਈ ਕੀ ਜੋ ਬੰਦਾ ਨਾਰੂ ਪੀਂਦਾ ਭਾਬੀ ਜੀ ਆਵੇਂ ਵੀਰ ਤੇ ਆਪਣੀਆਂ ਹੀ ਮਾਰਦੇ ਆ ਕੌਣ ਕਹਿੰਦਾ ਜੋ ਬੰਦਾ ਨਾਰੂ ਪੀਂਦਾ ਸੋਹਣਾ ਸਰਦਾਰ ਸੇਖ ਹੈਗਾ ਵਾ ਐਨੇ ਦਿਨ ਹੋਏ ਤਾਂ ਪਤਾ ਲੱਗ ਹੀ ਜਾਂਦਾ ਬੰਦੇ ਦਾ ਕਿੱਦਾਂ ਦੇ ਉਹਦੇ ਲੱਛਣ ਕਿੱਦਾਂ ਦੇ ਐਨਾ ਮੁੰਡੇ ਦਾ ਸੁਭਾ ਚੰਗਾ ਵਾ ਜਿਉਂ ਇਦਾਂ ਦਾ ਹੋਵੇ ਤੇ ਤਾਂ ਟਾਣੀਆਂ ਚ ਬੈਂਦਾ ਆਪਣੀ ਮਾਸੀ ਦੇ ਘਰੋਂ ਨਿਕਲਦਾ ਹੀ ਨਾ ਵੀਰ ਨੇ ਪਹਿਨਾ ਰੱਟ ਲਈ ਉਹ ਵਿਆਹ ਨਹੀਂ ਕਰਾਉਂਦੀ ਵਿਆਹ ਨਹੀਂ ਕਰਾਉਂਦੀ ਜੇ ਮੈਂ ਮੰਨੀ ਆ ਤੇ ਹੁਣ ਹੋਰ ਹੀ ਉਹਦੇ ਕੱਚੇ ਘਰ ਵਾ ਉਹ ਆ ਜਾਊਗਾ ਸੋ ਹੋਣਾ ਚਾਹੀਦਾ ਵਾ ਮੁੰਡਾ ਠੀਕ ਹੋਣਾ ਚਾਹੀਦਾ ਵਾ ਕੋਈ ਵਿਰਲ ਨਹੀਂ ਹੋਣਾ ਚਾਹੀਦਾ ਉਹਨੂੰ ਪਰ ਦਵਿੰਦਰ ਸਾਨੂੰ ਘਰ ਹੀ ਪਤਾ ਹੁੰਦਾ ਬਾਹਰ ਬੰਦਿਆਂ ਨੂੰ ਸਾਰਾ ਪਤਾ ਹੁੰਦਾ ਉਹ ਬੰਦਿਆਂ ਚ ਬਹਿਲੇ ਖਨਉਂਦੇ ਆ ਉਹਨੂੰ ਉਹਦੀ ਸਾਰੀ ਹਿਸਟਰੀ ਦਾ ਪਤਾ ਵਾ ਤੇ ਤੈਨੂੰ ਪਤਾ ਤੇਰਾ ਵੀ ਦੱਸਣਾ ਕਿੰਨਾ ਲਾੜ ਪਿਆਰ ਕਰਦਾ ਹੁਣ ਉਹ ਜਾਣ ਪੁੱਝ ਗਏ ਤੇ ਧੱਕਾ ਉਥੇ ਦੇਊਗਾ ਨਹੀਂ ਮੈਨੂੰ ਨਹੀਂ ਜੇ ਪਤਾ ਮੈਂ ਤੇ ਸਿੱਧੀ ਤੇ ਸਪੱਸ਼ਟ ਗੱਲ ਕਹਿ ਤੀ ਜੇ ਮੈਂ ਵਿਆਹ ਕਰਾਉਣਾ ਤੇ ਜੋ ਬੰਨਾ ਕਰਾਉਣਾ ਅਬਲ ਤੇ ਕਰਵਾ ਹੀ ਨਹੀਂ ਆ ਪਰ ਠੀਕ ਆ ਤੇ ਮਿੰਟਾ ਮੈਂ ਮਾੜੇ ਚੰਗੇ ਦਿਨ ਕੱਢ ਲੂੰਗੀ ਠੀਕ ਆ ਮੇਰੀ ਗੱਲ ਸੁਣ ਫੇਰੇ ਬੰਨਾ ਘਟ ਵੀ ਹੋਊ ਤੇ ਕੋਈ ਗੱਲ ਨਹੀਂ ਚਲ ਮਿੰਟਾ ਗੁਰਸੇਖਾ ਪਰ ਜੇ ਗੁਰਸੇਖਾ ਹੈ ਹੀ ਨਹੀਂ ਆ ਘਰ ਵੀ ਇਹਦਾ ਬਾਂਜਾ ਵਾਲਾ ਵਾ ਤੇ ਕੀ ਕਰੇਂ ਕੀ ਸਾਲੀ ਉਮਰ ਉਹ ਕੋਈ ਗੱਲ ਨਹੀਂ ਆ ਇੰਨਾ ਉਹਦੀ ਭੈਣ ਦਾ ਸੁਭਾ ਚੰਗਾ ਮੰਮੀ ਉਹਦੀ ਦਾ ਸੁਭਾ ਚੰਗਾ ਮਾਸੀ ਉਹਦੀ ਹੱਤ ਦਾ ਕਰਦੀ ਉਹਦਾ ਸਾਹ ਜਿੰਦੀ ਤੁਸੀਂ ਵੀ ਪਤਾ ਨਹੀਂ ਕਿਹੜੀਆਂ ਗੱਲਾਂ ਮੈਂ ਤੇ ਪੱਥਰ ਤੇ ਲਕੀਰ ਜੇ ਠੀਕ ਆ ਮੈਂ ਜੋ ਬੰਨਾ ਵਿਆਹ ਕਰਵਾ ਨਹੀਂ ਤੇ ਨਾ ਕਰਵਾਣੀ ਆ ਹੋਰ ਵੀ ਬਹੁਤ ਕੀ ਸੋ ਦੂਗਾ ਸੁਣ ਲਉ ਤੇ ਸੁਣ ਲੈ ਸਿੱਧੀ ਗੱਲ ਹੈ ਪਹਿਲਾਂ ਤੂੰ ਹੀ ਮੇਰੇ ਤੁੰਬੇ ਥੋੜੇ ਹੀ ਵਿਆਹ ਕਰਾ ਲਾ ਗਿਆ ਕਰਾ ਲਾ ਜੇ ਮੇਰਾ ਮਾਂ ਤੇ ਮਾਪੇ ਦੇ ਦਮਾਂਗੇ ਪੱਥਰ ਰੱਖ ਕੇ ਕੀਤਾ ਮથે ਹੁਣ ਤੂੰ ਹੀ ਰੁੱਟ ਪਾਸੇ ਹੋ ਗਏ ਜੇ ਮੇਰੀ ਗੱਲ ਸਮਝ ਨਹੀਂ ਚੰਨੀ ਆ ਕਿ ਤੇਰਾ ਵਿਆਹ ਹੋ ਜੇ ਪਰ ਤੈਨੂੰ ਖੂਚ ਤਾਂ ਕਦ ਨਹੀਂ ਨਾ ਦੇ ਸਕਦੇ ਉਹ ਕਿਤੇ ਨਹੀਂ ਜਿੰਦਗੀ ਤੇ ਜੋਵੰਨਾ ਕੱਟਣੀ ਆ ਮਾਸੀ ਹੋਣਾਂ ਦੇ ਸੁਭਾਵ ਨਾਲ ਨਹੀਂ ਤੇ ਜ਼ਿੰਦਗੀ ਜੀਉਣ ਵਾਸਤੇ ਸਾਰਾ ਕੁਝ ਚਾਹੀਦਾ ਵਾ ਹਰੇ ਕੁਲ ਰਹਿੰਦੀ ਚੀਜ਼ ਚਾਹੀਦੀ ਕਾਲੂ ਕਿਹਦੇ ਨਾਲ ਹੀ ਹੱਥ ੱਡੇਂਗੀ ਤੇ ਲੋਕ ਕੀ ਕਹਿਣਗੇ ਕਿ ਅਹੀਂ ਐਡੇ ਗਾਇ ਕੁੜੀਆਂ ਵੀ ਤੈਨੂੰ ਵੇਹੜ ਦੇ ਨਾਲ ਲਾਤਾ ਵੇਹ ਜੋ ਆਪਣ ਨੂੰ ਮੈਨੂੰ ਵੀ ਪਸੰਦ ਹੀ ਐਡੀ ਗੱਲ ਨਹੀਂ ਕਿ ਮੈਂ ਤੇਰੀ ਖੁਸ਼ੀਆਂ ਨਹੀਂ ਚਾਹੁੰਦੀ ਜੋ ਮਾੜਾ ਅੰਤ ਨਹੀਂ ਆ ਪਰ ਗੱਲ ਇਹ ਆ ਕਿ ਥੋੜੀ ਬੋਦੀ ਬੰਦੇ ਦੀ ਆਂ ਤੈਨੂੰ ਕਮਾਈ ਵੀ ਤਾਂ ਹੋਣੀ ਚਾਹੀਦੀ ਹੋਊਗੀ ਭਾਬੀ ਜੀ ਤਸਵੀਰ ਚੋਂ ਕਿਦਾਂ ਇਦਾਂ ਸਾਰੇ ਵਿੱਚ ਦਾ ਪਤਾ ਵੀ ਉਹਨਾਂ ਦੇ ਘਰ ਹੁੰਦਾ ਨਹੀਂ ਕਮਾਈ ਨਹੀਂ ਆ ਸੋਹਣਾ ਸੁਨੱਖਾ ਉਹਨਾਂ ਦੀ ਕੁੜੀ ਪਾਉਣ ਲਈ ਸੁੱਖ ਵੇਖਿਆ ਨਹੀਂ ਲੀੜੇ ਕੱਪੜੇ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਕਿੰਦੇ ਕੋਮ ਦੇ ਵਜ ਦੇ ਤੋਂ ਤੁਹਾਨੂੰ ਪਤਾ ਨਹੀਂ ਕਿਥੋਂ ਬਾਲ ਵਾਲੇ ਕਮਰੇ ਦੇ ਪਏ ਆ ਕਿਹਦੇ ਮਗਰ ਲੱਗੇ ਜੇ ਚਲੋ ওই ਗੱਲ ਨਹੀਂ ਤੂੰ ਗੁੱਸਾ ਨਾ ਪਰ ਮੈਂ ਹੋ ਲਈ ਜੀ ਨਾ ਸੁੱਕੀ ਲਸੀ ਨਾ ਗੱਲ ਗੁਣੀ ਇਹ ਕੀ ਸਾਖ ਕਿਤਾਬ ਠੀਕ ਆ ਮੈਨੂੰ ਨਹੀਂ ਪਤਾ ਜੇ ਨਾ ਮਰਜ਼ੀ ਗੱਲ ਕਰੋ ਮੈਂ ਵਿਆਹ ਕਰਾਉਣਾ ਤੇ ਜੋ ਬੰਨਾ ਕਰਾਉਣਾ ਨਹੀਂ ਤੇ ਮੈਨੇਜ ਕਰਾਉਣਾ ਪੁੱਤੇ ਦਲੇ ਜੀ ਤਾਂ ਨਹੀਂ ਕਰੀ ਤੇ ਹੋਈ ਗਿਆ ਇਹ ਕੋਈ ਵਿਚਾਰੀ ਚੀਜ਼ ਨਹੀਂ ਹੈ ਜਿਹੜੀ ਤੈਨੂੰ ਖਰੀਦ ਕੇ ਦੇ ਦੇਣੀ ਤੇ ਕੋ ਕੁੜੀ ਆਪਣੇ ਮੂੰਹ ਕਹਿੰਦੀ ਵੀ ਨਹੀਂ ਚੰਗੀ ਲੱਗਦੀ ਨਾਬੀਓ ਭੈਣ ਭਰਾ ਸਾਰੇ ਨਾਲ ਮਿਲ ਕੇ ਜੋਤੀ ਪੁੱਤ ਦਾ ਸੋਚਦੇ ਆ ਨਾ ਚੰਗਾ ਹੀ ਸੋਚਦੇ ਮੈਨੂੰ ਤੁਹਾਡਾ ਨਹੀਂ ਪਤਾ ਲੱਗਦਾ ਪਹਿਲਾਂ ਤੁਸੀਂ ਰਟਾ ਚੜਾਇਆ ਸਾਰੇ ਡੱਬ ਨੇ ਜੀ ਮਮੀ ਲਾ ਕੇ ਮੈਂ ਜੋ ਪੁੱਤ ਤੇ ਆ ਘਰ ਲਾ ਉਮਰ ਨਾ ਘੱਡੇ ਤੁਹਾਡੇ ਲਾ ਕੇ ਉਮਰ ਨਾ ਘੱਡੇ ਉਹਦੇ ਨਾਲ ਹੁਣ ਜਿੰਨਾ ਮੰਨੀ ਹੈ ਤੇ ਹੁਣ ਤੁਹਾਨੂੰ ਪਤਾ ਨਹੀਂ ਕੀ ਹੋ ਗਿਆ ਵਾ ਉਹ ਨਸ਼ੇ ਕਰਦਾ ਇਹੋ ਜਿਹਾ ਭਾਬੀ ਜੀ ਵਿੱਚ ਕੋਸ਼ ਨਹੀਂ ਆ ਜੋ ਬੰਚ ਵੇਖਿਆ ਵਾ ਮੈਂ ਦਿਵਿੰਦਰ ਤੇਨ ਨਾਲ ਮੈਂ ਬਾਅਦ ਚ ਗੱਲ ਕਰਾਂਗਾ ਐ ਵੇਲੇ ਤੂੰ ਆਪਣੇ ਦਿਲ ਤੋਂ ਸੋਚਣ ਨਹੀਂ ਦਿਮਾਗ ਤੋਂ ਨਹੀਂ ਭਾਬੀ ਹੁਣ ਤੇ ਨੂੰ ਮੈਂ ਕਿੱਦਾਂ ਕਮ ਤੈਨੂੰ ਮੈਂ ਕਹਿ ਵੀ ਨਹੀਂ ਸਕਦੀ ਮੈਨੂੰ ਜੋ ਬਣਾ ਇਹਨਾਂ ਤੋਂ ਪਿਆਰ ਹੋ ਗਿਆ ਵਾ ਇਹ ਹੁਣ ਉਹਨੂੰ ਮੈਂ ਛੱਡੀ ਨਹੀਂ ਸਕਦੀ ਅੱਜ ਸੀ ਤਾਅ ਸਾਸ੍ਰਿਕਾ ਫੋਰ ਪ੍ਰੀਟਨ ਵਧੀਆ ਬੱਸ ਹੁਣ ਤਾਂ ਵੀ ਤਿਆਰੀ ਰਾਤ ਦੀ ਆਹ ਕੀ ਕਰਨਾ ਟੈਮ ਨਾ ਕਰੀਏ ਲੈ ਮਾਸੀ ਚਲ ਗਿਆ ਆਹ ਹੋ ਚਲ ਗਈ ਆ ਅੱਛਾ ਤੇ ਜੋ ਬਣਾਇਦਾਂ ਨੂੰ ਗਾਇ ਕਹਿੰਦੇ ਆ ਮਾਸੀ ਭੁੱਖ ਲੱਗੀ ਆ ਤੇ ਮੈਂ ਆਹ ਭੀ ਉਹਨੇ ਅੱਜ ਦੁਪਹਿਰੇ ਨਹੀਂ ਖਾਦੀ ਰੋਟੀ ਹੂੰ ਸਾਰੇ ਨਾ ਵੀ ਕੱਦੀ ਖਾਦੀ ਸੀ 99 ਨਿੱਕੇ ਹੋ ਗਏ ਨਾ ਸਾਰੇ ਜੀਵ ਨਹੀਂ ਕਰਦਾ ਹੁਣੋਂ ਭੁੱਖ ਪੂਕ ਕੰਡਾ ਮੈਂ ਮਾਂ ਟਾਈਮ ਤੇ ਰੋਟੀ ਬਣਾਦਾ ਅੱਛਾ ਚਲ ਆਏ ਚਾਰ ਜਾਣੇ ਤੇ ਤੇ ਲੱਗੇ ਹੀ ਰਹਨ ਕੱਲਗੀ ਹਾ ਹਾ ਮੈਂ ਅੱਗੇ ਮੰਮੀ ਨੇ ਇੱਕਦਣ ਹੱਸਣ ਲਈ ਹਾਂ ਹਾਂਜੀ ਮੈਂ ਆਂਟੀ ਨੂੰ ਖੁਸ਼ ਹੋਣੇ ਆ ਤੇ ਵਿਚਾਰੀ ਕੱਲੀ ਬੈਠੀ ਰਹਿੰਦੀ ਪਤਾ ਕੱਲੀ ਕਿਉਂ ਗੁੱਸਾ ਕਰ ਰਹੇ ਦਾ ਇਹ ਸੀ ਹਾਂ ਕਹਿੰਦੇ ਜਿੱਦਾਂ ਦਾ ਆਪਣਾ ਬਾਗ ਪਰਵਾਰ ਆਇਆ ਮੇਰੇ ਵਾਲ ਨਹੀਂ ਵਹਦੀ ਹੁਣ ਤੇ ਨਾ ਆਉਂਦੀ ਆ ਤੇ ਮੈਂ ਹਾਂ ਅੱਗੇ ਉਹ ਵੇਲੀ ਹੁੰਦੀ ਤਾਂ ਆ ਜਾਂਦੀ ਤੂੰ ਅੱਗੇ ਵੇਲੀ ਹੁਣ ਅਜ ਮੈਨਾਂ ਚ ਰੁਝੀ ਆਹੋ ਹਾਂ ਕੋਈ ਨਹੀਂ ਆਉਂਦੀ ਅੱਛਾ ਇਹ ਮੈਂ ਕਹਿੰਦੀ ਹਾਂ ਕੋਈ ਤੁਹਾਡੇ ਕੋਗੇ ਦਾ ਚਾਲੂ ਲਲਾ ਵਾ ਤੇ ਜਿੰਦ ਬਾਲਮਾ ਸੀ ਤੇ ਕੀ ਸਾਹ ਬਤਾ ਕੋ ਪਹਿਲੀ ਬੰਨਾ ਹੈਗਾ ਤੈਨੂੰ ਪਤਾ ਵਾ ਕਾਲੀ ਕਿੰਨੀ ਹੁੰਦੀ ਆ ਕਿ ਲਾ ਹੈਗਾ ਕਾਲੀ ਦਾ ਆਹੋ ਕੀ ਜੋ ਬੋਲ ਖਲੇ ਕੀ ਬੋਲਾਂਗਾ ਨਹੀਂ ਹੂੰ ਤਾਂ ਗੋਣਾ ਦਾ ਗੁਬੇਂ ਦਾ ਕਾਲਾ ਮਾਸੂਲੀ ਗੱਲ ਕੀਤੀ ਮੇਰੇ ਨਾਲ ਬੰਦੇ ਦੇ ਰਿਸ਼ਤੇ ਲੈ ਤੁਹਾਨੂੰ ਪਤਾ ਹੀ ਹੈ ਨਾ ਆਹ ਦੱਸਿਆ ਦੋਨੇ ਨੇ ਮੂੰਹ ਮੈਂ ਹੌਲੀ ਹੌਲੀ ਮੰਮੀ ਨਾਲ ਗੱਲ ਕੀਤੀ ਤੇ ਮੰਮੀ ਵੀ ਕਹਿੰਦੀ ਕਿ ਚਲੋ ਚੰਗੀ ਗੱਲ ਵਾ ਕਰਨਾ ਹੀ ਆ ਚਲੋ ਜਿੱਦਾਂ ਮਰਜੀ ਆਂਟੀ ਜੀ ਉਹਦੇ ਨਾਲ ਕੋਈ ਹਾਦਸਾ ਹੋ ਗਿਆ ਤੇ ਅਸੀਂ ਕਿਹੜਾ ਕਰ ਲਾਂਗੇ ਆਹ ਓਕੇ ਉਹ ਅੱਜ ਅਸੀਂ ਨੋ ਸੱਸ ਬੈਠੀਆਂ ਨਹੀਂ ਕਿ ਮੈਂ ਇਹਨਾ ਨਾਲ ਗੱਲ ਕੀਤੀ ਤੇ ਇਹ ਤੇ ਮੇਰੇ ਗਾਲੀ ਪਾ ਗਏ ਹਾਂ ਤੇ ਅੱਗੇ ਅਸੀਂ ਇੱਥੇ ਹੈ ਹੀ ਕੱਖ ਨਹੀਂ ਜੋ ਬਰ ਸ਼ਰਾਬ ਨਹੀਂ ਪੀਂਦਾ ਵਾ ਨਹੀਂ ਨਹੀਂ ਵੇਲਾ ਜਿੱਦਣ ਜਿੱਦਣ ਦਾ ਇੱਥੇ ਆ ਕਿ ਤੇ ਵੇਖਿਆ ਵਾ ਉਹ ਬਾਹਰ ਅੰਦਰ ਨਿਕਲਦੇ ਨੂੰ ਕਿ ਮੁੰਡੇ ਲਾ ਕੇ ਪੀਣ ਨੂੰ ਉਹਨੇ ਜੇ ਮੈਨੂੰ ਪਤਾ ਹੁੰਦਾ ਘਰ ਨਾਲ ਲੈਂਦਾ ਤੇ ਸ਼ਰਾਬ ਪੀਂਦਾ ਨਾ ਗੱਲਾਂ ਤੇ ਉਹਦੀਆਂ ਉਹ ਬੜਾ ਸੋਹਣਾ ਮੇਰੇ ਨਾਲ ਹੀ ਰੋਟੀ ਖਾ ਲੈਂਦਾ ਅਸੀਂ ਮੈਂ ਖਾਣੀ ਉਹ ਲਾਗੇ ਮੇਰੇ ਉਹ ਰੋਟੀ ਖਾ ਕੇ ਲੰਮੇ ਤੇ ਆ ਜਾਂਦੇ ਨਹੀਂ ਉਹ ਤਾਂ ਮੈਂ ਕਹਿੰਦੀ ਆ ਅਸੀਂ ਸੇ ਸਾਥ ਵਿੱਚ ਨਹੀਂ ਹੋਗੇ ਇੱਥੇ ਰਹਿਣ ਦਿਆ ਜੀ ਪੀਂਦਾ ਹੁੰਦਾ ਤੇ ਸਾਨੂੰ ਪਤਾ ਨਾ ਲੱਗਦਾ ਪ੍ਰੀਤ ਜਿਹੜਾ ਬੰਦਾ ਪੀਵੇ ਨਾ ਤੇ ਦੂਜੇ ਨੂੰ ਲਾ ਕੇ ਜਜਮੈਂਟ ਝਟ ਹੋ ਜਾਂਦਾ ਹਾਂ ਤੇ ਮੈਨੂੰ ਹੋਵੇ ਨਾ ਜਜਮੈਂਟ ਉਹ ਕਿਤੇ ਹੱਥਾਂ ਦਾ ਸਿਚਾਰਾ ਕਿੱਦਾਂ ਕੰਮ ਕਾਂਡਿਆ ਹੋਇਆ ਤੇ ਕਿਤੇ ਇੱਥੇ ਮੈਨੂੰ ਪਤਾ ਹੀ ਨਹੀਂ ਪਿਆਲੀ ਬੰਨੇ ਵਾਲ ਧਿਆਨ ਮਾਰਦਾ ਪਹਿਲਾਂ ਮੈਂ ਜ ਨਹੀਂ ਲਾਂ ਬੈਠੇਕਾ ਜਿਉ ਹੁਣ ਜੋ ਬਣਾ ਗਿਆ ਨਾ ਤੇ ਮੈਂ ਠੇਕਾ ਮੇਰਾ ਬਚਦਾ ਹੋਆ ਹੁਣ ਅਗਲਾ ਵਾਈ ਜੋਤੀ ਸਾਰੀ ਮੇਰੀ ਸਾੰਧੀ ਫੈਂਡਿਆ ਨਾਲੇ ਕੱਲੇ ਤੁਸੀਂ ਚੱਲ ਨਾਲੇ ਕੱਲੇ ਹੋ ਵਧੀਆ ਗੱਲਬਾਤ ਆਲ ਮਿਲ ਕੇ ਸਾਦੇ ਰਹਿਣ ਦੇ ਹੋ ਮੇਰੇ ਤੇ ਕਿਤੇ ਨਾ ਪੋਤੇ ਇੰਨੇ ਖੁਸ਼ ਹੋ ਆਪੀ ਮੰਮੀ ਦਾ ਲਾਗੇ ਹੁਣ ਆ ਗਏ ਸਗੋਂ ਚੰਗਾ ਵਾ ਆਹੋ ਹੈ ਧਿਆਨ ਮੰਦਾ ਉਹਦਾ ਉਹਨਾਂ ਦਾ ਵੀ ਮੈਂ ਕਹ ਚੱਲ ਨਾਲੇ ਮਿਲ ਕੇ ਤੀ ਵਾ ਤਾਂ ਆਹੋ ਕੋਨਾ ਬੜਾ ਵੱਡਾ ਇਹ ਤਾਂ ਚਲੋ ਤੁਹਾਡੀ ਸੋਚ ਆ ਆਹੋ ਬੜਾ ਵਾਈ ਤੋਂ ਵੱਡਾ ਮੇਰੇ ਤੀ ਜਵਾ ਉਹਨਾਂ ਨੇ ਨਾ ਮੇਰੇ ਨੋਹ ਪੁੱਤਾਂ ਨੇ ਕਦੀ ਨਹੀਂ ਕਦੀ ਪੁੱਛਿਆ ਪੀ ਕੀ ਇੱਥੇ ਇਹੀ ਕਰਦੇ ਜੇ ਕਿੱਥੇ ਜ਼ਮੀਨ ਕਿੰਨੀ ਹੋਈ ਕਿੰਨੀ ਵਿਕੀ ਕਿੰਨੀ ਨਹੀਂ ਕਦੀ ਨਹੀਂ ਉਹਨਾਂ ਨੂੰ ਆਪਣੇ ਬਥੇਰੇ ਦਿੱਤਾ ਤੇਰਾ ਦਿੱਤਾ ਉਹਨਾਂ ਨੂੰ ਉਹਨਾਂ ਨੂੰ ਹੁਣ ਇੰਨਾ ਨਹੀਂ ਬੜਾ ਵਾ ਤੇਰੀ ਫਿਕਰ ਨਹੀਂ ਬਸ ਬਸ ਨਹੀਂ ਨਹੀਂ ਉਹਨਾਂ ਨੂੰ ਹੁਣ ਪਤਾ ਪਏ ਮੰਮੀ ਆਪਣੀ ਨੀਂਦੇ ਉੱਠਦੀ ਤਾਂ ਆਪਣੀ ਸੌਂਦੀ ਤੇ ਮੈਂ ਆ ਤਾਂ ਸੋਚਿਆ ਕਿ ਚੱਲ ਬੜਾ ਵਧੀਆ ਸਾਦਾ ਕੁਛ ਕਰਦੀ ਘਰ ਚੱਲ ਜੂਗੀ ਹੁਣ ਐਦਾਂ ਵੀ ਤੁਹਾਨੂੰ ਪਤਾ ਕਿੰਨਾ ਜਰਬਾਲ ਛੱਡਨੀ ਆ ਤੁਹਾਡਾ ਮਨ ਉਦਾਸ ਜਾ ਹੋ ਗਿਆ ਸੋਹਣੀ ਤੋ ਕਿਤੇ ਜੀ ਤੋਂ ਨਿਆਣਾ ਸਿਆਣਾ ਹੀ ਨਾ ਉਹ ਕਿਤੇ ਮੁੰਡਿਆਂ ਵੱਡਿਆਂ ਚ ਪੀਲੀ ਹੋਣੀ ਆ ਕੋਈ ਪਾਰਟੀ ਪੂਲਟੀ ਹੋਊਗੀ ਉਦਾਂ ਨਹੀਂ ਐਜੇ ਕੰਮਾਂ ਤੇ ਪੈਂਦਾ ਆਹੋ ਸਭ ਦਾ ਚਰ ਹੈ ਉਹ ਨਹੀਂ ਕਿਤੇ ਕਰਦੇ ਹੋਣਾਈ ਤੇਰਾ ਘਰ ਵਾਲਾ ਗੱਲ ਉਦੋਂ ਦਾ ਕਦੇ ਵੇਖਿਆ ਹੋਊਗਾ ਜਾਂ ਕਿ ਕੋ ਸੁਣਿਆ ਹੋਊਗਾ ਉਹ ਗੱਲ ਆਈਓ ਆਉਂ ਚਾ ਸੁਣਿਆ ਹੋਊਗਾ ਤੇ ਗੱਲ ਪਰ ਜੋ ਆਪਣੀ ਹੋ ਚ ਨਹੀਂ ਉਹਨੇ ਇਹ ਕੰਮ ਕੀਤਾ ਮੇਰਾ ਪੱਕੀ ਮੇਰੇ ਤੇ ਰੱਖੋ ਤੇ ਇੰਜ ਕੀ ਇਹ ਕੰਮ ਨਹੀਂ ਹੋ ਸਕਦਾ ਨਾਲੇ ਉਹਦੀ ਮਾਂ ਨਹੀਂ ਮੰਨਦੀ ਉਹਦੀ ਮਾਂ ਕਿੱਥੇ ਮੰਨਦੀ ਆ ਉਹ ਤਾਂਹੀਂ ਕਿਹਾ ਵਾ ਕਿ ਕੁੜੀ ਸੋਹਣੀ ਸਨ ਅੱਖੀ ਤੇ ਚੱਲ ਤੂੰ ਕਰ ਲੈ ਫਰਲ ਕੋਈ ਗੱਲ ਨਹੀਂ ਜੀ ਮੂੰਹ ਮਤੇ ਲੱਗਦੀ ਕੰਮ ਧੰਦਾ ਮੈਂ ਤਾਂ ਨੱਠ ਭੱਜ ਕੇ ਬੈਣੀ ਨਾਲ ਸਹਲੀਆਂ ਸਹਲੀਆਂ ਆਪਸ ਵਿੱਚ ਜਿੜੀਆਂ ਹੋਵਾਂ ਨਾ ਦੂਜੀ ਗੱਲ ਇਹ ਉਹ ਸੁੱਖ ਸੁੱਖ ਦੇ ਨਾਲ ਉਹਦੀ ਯਾਰੀ ਦੋਸਤੀ ਕੁੜੀ ਦੀ ਨਿੱਕੀਆਂ ਹੁੰਦੀਆਂ ਤਾਂ ਹੁਣ ਵੀ ਕਿੰਨਾ ਯਾਦ ਕਰਦੇ ਆ ਇੱਕ ਦੂਜੇ ਨੂੰ ਵੇਹੋ ਇੱਥੇ ਆਈ ਕਿੱਦਾਂ ਘੜ ਘੜ ਕੇ ਮਿਲਦੀਆਂ ਵਾ ਇੱਕ ਉਹਨੇ ਵੀ ਆਖਿਆ ਹਣਾ ਪਿਛਾਲ ਤੂੰ ਕਰਵਾ ਲਾ ਕੋਈ ਨਹੀਂ ਜੀ ਇਹ ਗੱਲ ਵਾ ਨਾ ਹਾਂ ਤੇ ਤੁਸੀਂ ਆਪ ਗੱਲ ਕਰਿਓ ਮੈਂ ਨਹੀਂ ਦੇ ਨਾਲ ਜਾ ਕੇ ਕੋਈ ਨਹੀਂ ਮੈਂ ਆਉਂ ਕਰਕੇ ਕਰਕੇ ਵੇਖ ਲਈ ਮੰਮੀ ਤਾਂ ਖੁਸ਼ ਹੀ ਸਭ ਰਿਸ਼ਤੇ ਤੋਂ ਤੇ ਆ ਇਹਨਾਂ ਨੇ ਨਵੀਂ ਟੈਨਸ਼ਨ ਪਾੜਤੀ ਆ ਤੂੰ ਇਟਾ ਮ ਕੱਢ ਕੇ ਕਰਨ ਵਾ ਤੇ ਮੈਂ ਆਪਾਂ ਕਰਾਂਗਾ। ਪਰ ਠੀਕ ਆਂ ਤੇ ਮੈਂ ਜਾਵਾਂ ਹਾਂ। ਆਏ ਨਹੀਂ ਪ੍ਰੀਤ ਸਾਡ ਸਾਰੀਆਂ ਗੱਲਾਂ। ਮਾਰ ਬੋੜੀ ਇਹਨਾਂ ਨੂੰ ਮੁਰਕਾ ਕੱਟ ਲਾ ਕੇ ਚਾਹ ਘਟਕ ਬਣਾਵਾਂ। ਆਏ ਨਹੀਂ ਮੇਰੀ ਗੱਲ ਸੁਣ। ਮੰਮੀ ਸਾਗ ਢੜ ਕੇ ਬੈਠੇ ਤੇ ਹੁਣੇ ਅਜੇ ਬਣਾ ਕੇ ਦਿੱਤੀ ਸੀ ਉਹਨਾਂ ਨੂੰ। ਬੈਠ ਜਾਓ। ਕੋਈ ਗੱਲ ਨਹੀਂ ਬਣਾਤੀ। ਇਹਨਾਂ ਦੀਆਂ ਗੱਲਾਂ ਕਰ ਲਗਾ ਤੇ ਚਾਹ ਧੱਕ ਦੇ। ਚਾਹ ਨਹੀਂ ਮੇਰੀ ਹਦਾਦੀ ਰਹਿਣ ਦੋ ਪੀ। ਬੈਠ ਜਾਓ ਮੈਂ ਲਈ ਹੁਣੀਏ ਬਣਾ ਕੇ। ਕਿੰਨਾ ਹੀ ਬਾਹ ਕੋ ਜਾਲੀ। ਅਜੇ ਨਾ ਹੁਣੇ ਪੀਤੀ। ਜੇ ਮੈਂ ਪੀਣੀ ਹੁੰਦੀ ਤੇ ਬੈਵੇਂ ਜਾਣਾ ਮੈਂ ਚਾਹ ਜ਼ਿਆਦਾ ਪੀਣੀ ਆ। ਦੇਣਾ ਜੀ ਕਰੇ ਫਿਰ ਉਹ ਮਨਾ ਨਹੀਂ ਕਰਦੀ ਹੁੰਦੀ ਤੇ ਆਇਓ ਕਰ ਤੂੰ ਆਉਣੀ ਆਉਣੀ ਮੈਂ ਸਵੇਰੇ ਆਉਂਗੀ ਹੁਣ ਅਧਵਿੰਦਰ ਜਦੀਪਾ ਵੀ ਕਿਧਰ ਆਏ ਨਾ ਨਾ ਕਿੱਥੇ ਆ ਨਾ ਜਾ ਬਸ ਸੋਪੰਜੇ ਚ ਪੈ ਗਈਆਂ ਕਿਉਂ ਹੁਣ ਕੀ ਹੋ ਗਿਆ ਹੁਣ ਕਹਿੰਦਾ ਦਿੰਦਰ ਕਪੜਾ ਆ ਕੇ ਦਿੰਦਾ ਵਾ ਪੀਉ ਸ਼ਰਾਬ ਬੜੀ ਪੀਂਦਾ ਹੋਆ ਆਹ ਕਰਦਾ ਆਹ ਕਰਦਾ ਮੈਂ ਹੈ ਮੰਦੀ ਵੀ ਹੁੰਦੀ ਵੀ ਸੁਧਰ ਜਾਵੇ ਸੁਧਰ ਜਾ ਤੇਰੇ ਸਾਰੇ ਪੈਣ ਚਵਾਈਆਂ ਉੱਡ ਗਈਆਂ ਨਹੀਂ ਸੁਧਰਿਆ ਹੈ ਹੁਣ ਲੋਕੀ ਕਰਦੇ ਆ ਰਿਸ਼ਤਾ ਕੀ ਕਰਨਾ ਇਹ। ਇਹਦੀ ਤੇ ਕਿਸਮਤ ਹੀ ਠੰਡੀ ਆ। ਮਥੀ ਇਹਨਾ ਜੋਰ ਲਾਉਂਦੇ ਹੁਣ ਇਹਨਾਂ ਇਹਨੂੰ ਪਿੰਨਾ ਬਾਹਰ ਕਦੇ ਹੱਸੀ ਕਰਿਆ ਪਰ ਉਮਰ ਲੰਘਦੀ ਜਾਂਦੀ ਆ ਤੇ ਜੇ ਹੋਣ ਹੀ ਲੱਗਾ ਸੀ ਤੇ ਫੇਰ ਗੱਲ ਠੰਡੀ ਪੈ ਗਈ ਆ। ਮਾਸੀ ਜੀ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਇੱਥੇ? ਕਰਤੂਤਾਂ ਅੰਦਰ ਵੜ-ਵੜ ਕੇ ਜਦੋਂ ਕਰਦੀਆਂ ਤਾਂ ਬਾਹਰ ਸਾਰਿਆਂ ਨੂੰ ਪਤਾ ਲੱਗਦਾ ਵਾ। ਹੁਣ ਕੀ ਕਹਿੰਦੇ ਵੀ ਨਹੀਂ ਕਰਨਾ ਰਿਸ਼ਤਾ। ਇਹ ਕੀ ਕਰਾ ਮੇਰਾ ਤਾਂ ਗਹਿਲੀ ਤੋੜ ਗਈ। ਜਦਾਂ ਦੀਆਂ ਨੇ ਗੱਲਾਂ ਕੀਤੀਆਂ ਕਿੰਨੇ ਮੈਂ ਚਾਹਾਂ ਜੀ ਤੋ ਅੱਦਾ ਕਹਿੰਦੀ ਆ ਵੀ ਕੋਈ ਨਾ ਸੁਆਹ ਕਰ ਦੇ। ਹੁਣ ਮੇਰਾ ਤਾਂ ਮੈਂ ਸਵੇਰੇ ਜਾਵਾਂ ਉਹਦੇ ਘਰ ਤੇ ਮੈਂ ਉਹਦੇ ਨਾਲ ਰਵਿੰਦਰ ਸੋਨਾ ਗੱਲ ਕਰਾਂ ਆ ਮਾਂ ਤੂੰ ਹੀ ਨਾ ਦਿਵੇਂ ਲੱਦੀ ਮੰਮੀ ਨਾਲ ਗੱਲ ਕਰਿਓ ਪਹਿਲਾਂ ਨਹੀਂ ਉਹ ਜਿਆਦਾ ਮੱਚਦਾ ਵਾ ਉਹਨੂੰ ਮੈਂ ਸੱਸ ਬਾਹ ਪੁੱਛੂੰਗੀ ਔਰ ਮੈਂ ਬਣਾਉ ਮੰਨੂੰਗੀ ਕਿ ਨਹੀਂ ਪੋਤਾ ਇਦਾਂ ਨਹੀਂ ਇਦਾਂ ਫੇਰ ਸ਼ਾਂਤ ਮੇਰੀ ਮਾਂ ਨਹੀਂ ਲਵੇ ਕੋਸ਼ਿਸ਼ ਲਿਓ ਲਗਉਂਦੇ ਇਹਦੇ ਠੰਡੇ ਹੀ ਲੱਗਦੇ ਉਦਾਂ ਵੀ ਮੈਨੂੰ ਸਭ ਤਾਂ ਹੱਥ ਪੱਲਾ ਜੋੜ ਬਾਬੇ ਗਾੜੇ ਪਿੰਨੇ ਪਰੇ ਚੜ ਗਏ ਮੈਨੂੰ ਤਾਂ ਕੁੜੀ ਦਾ ਕੰਮ ਧੰਦਾ ਤੇ ਫਿਰ ਦੀ ਤਰ੍ਹਾਂ ਦੀ ਬੜੀ ਚੰਗੀ ਲੱਗਦੀ ਓ ਹੋਰ ਐ ਹੀ ਬੜੀ ਚੰਗੀ ਦੀ ਮਸਤੀ ਹੋਰ ਮੇਰਾ ਤੇ ਆਪ ਬੜਾ ਦਿਲ ਮਿਲਿਆ ਹਿਸਾਬ ਨਹੀਂ ਹੋ ਜਾਂਦਾ ਤੇ ਚੰਗਾ ਹੀ ਉਹਦਾ ਇੱਥੇ ਜੋ ਆਇਆ ਨਾ ਸੁਖ ਇਹਨੇ ਤੇਰਾ ਸਾਥੀ ਵੀ ਦਿਖਾਈ ਨਾ ਬਾਹਰ ਅੰਦਰ ਗਿਆ ਤੇ ਜੇ ਹੁਣ ਨਾ ਨਾ ਹੋਇਆ ਤੇ ਮੈਨੂੰ ਨਹੀਂ ਲੱਗਦਾ ਪੀਦਾ ਹੋਊਗਾ ਬਾਬਾ ਜੀ ਕੱਲ ਹੋਵੇ ਤੇ ਹਣ ਰਾਬੀ ਰੱਖਾ ਵਾ ਵਿੰਨੇ ਆ ਉਹਦਾ ਤੇ ਨਾ ਬਣਾਉਂਗੀ ਮੇਰੀ ਤਾਂ ਉਹਨੇ ਮਾਨੀ ਲੈਣੀ ਉਦਾਂ ਚੰਗਾ ਵੜਾ ਮੁੰਡਾ ਚਲੋ ਵ